ਖਬਰ ਲੈਂਦੇ ਹਾਂ ਪਟਿਆਲਾ ਤੋਂ, ਜਿੱਥੇ ਵਰੁਣ ਸ਼ਰਮਾ ਆਈਪੀਐਸ ਸੀਨੀਅਰ ਕਪਤਾਨ ਪੁਲਿਸ ਨੇ ਇੱਕ ਪ੍ਰੈਸ ਨੋਟ ਜਾਰੀ ਕਰਦਿਆਂ ਦੱਸਿਆ ਕਿ ਪਟਿਆਲਾ ਦੀ ਪੁਲਿਸ ਨੇ ਪਿਛਲੇ ਸਮੇਂ ਦੌਰਾਨ ਗੈਂਗਸਟਰਾਂ, ਕ੍ਰਿਮੀਨਲ ਵਿਅਕਤੀਆਂ ਆਦਿ ਦੇ ਖਿਲਾਫ ਜਿੰਨੇ ਵੀ ਸਪੈਸ਼ਲ ਮੁਹਿੰਮ ਚਲਾਈ ਗਈ ਸੀ ਅਤੇ ਉਹਨਾਂ ਦੇ ਖਿਲਾਫ ਕੀ ਕੀ ਪਰਚੇ ਦਰਜ ਹੋਏ ਹਨ ਅਤੇ ਉਹਨਾਂ ਤੋਂ ਕੀ ਕੀ ਅਸਲਾ ਬਰਾਮਦ ਹੋਇਆ ਹੈ। ਆਓ ਦੇਖਦੇ ਹਾਂ ਉਹਨਾਂ ਨੇ ਕੀ ਕੁਝ ਕਿਹਾ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਜੀ ਕਾਨਫਰੰਸ?
ਮਾਨਯੋਗ ਡੀਜੀਪੀ punjab ਅਤੇ ਏਡੀਜੀਪੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ ਹੇਠ ਪਟਿਆਲਾ ਪੁਲਿਸ ਲਗਾਤਾਰ ਸ਼ਰਾਰਤੀ ਸਮਾਜ ਵਿਰੋਧੀ ਅਨਸਰ ਅਤੇ ਗੈਂਗਸਟਰਾਂ ਦੇ ਖਿਲਾਫ ਇੱਕ ਬੜੀ ਸਰਗਰਮੀ ਨਾਲ ਅਸੀਂ ਮੁਹਿੰਮ ਚਲਾਈ ਹੈ। ਉਸੇ ਲੜੀ 'ਚ ਸਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ SP investigation Harbir Singh Atwal, DSP investigation Sukhamrit Randhawa ਤੇ ਇੰਚਾਰਜ ਸੀਆਈਏ ਪਟਿਆਲਾ ਇੰਸਪੈਕਟਰ ਸ਼ਮਿੰਦਰ ਸਿੰਘ ਦੀ ਟੀਮ ਨੇ ਦੀਪਕ ਬਨੂੜ ਗੈਂਗ ਦਾ ਲਾਰੈਂਸ ਬਿਸ਼ਨੋਈ ਗੈਂਗ ਨਾਲ ਸੰਬੰਧਿਤ ਇੱਕ ਗੈਂਗਸਟਰ, ਜਿਹੜਾ ਨਰਿੰਦਰ ਸ਼ਰਮਾ, ਰਾਜਪੁਰੇ ਦਾ ਰਹਿਣ ਵਾਲਾ ਨਰਿੰਦਰ ਸ਼ਰਮਾ ਉਰਫ ਸ਼ੰਕਰ, ਇਹਨੂੰ ਅਰੈਸਟ ਕੀਤਾ ਤੇ ਦੋ ਵਧੀਆ ਕੁਆਲਿਟੀ ਦੇ ਪਿਸਟਲਸ ਵੀ ਇਹਦੇ ਤੋਂ ਬਰਾਮਦ ਹੋਏ। ਇਹ ਗੈਂਗਸਟਰ ਪਹਿਲਾਂ ਵੀ ਕਈ ਮੁਕੱਦਮਿਆਂ 'ਚ ਸੰਗੀਨ ਧਾਰਾਵਾਂ ਦੇ ਸਾਨੂੰ ਲੋੜੀਂਦਾ ਸੀਗਾ ਐਂਡ ਇਹਦੇ ਉੱਪਰ ਪੰਜ ਤੋਂ ਵੱਖ ਜ਼ਿਆਦਾ ਵੱਧ ਮੁਕੱਦਮੇ ਲੁੱਟਾਂ ਖੋਹਾਂ ਦੇ, ਕਾਰ ਲੁੱਟਣ ਦੇ, ਇਰਾਦਾ ਕਤਲ ਦੇ ਦਰਜ ਨੇ। ਨਰਿੰਦਰ ਸ਼ਰਮਾ ਨਾਮ ਦਾ ਇਹ ਗੈਂਗਸਟਰ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ 'ਚ ਸੀਗਾ ਐਂਡ ਬਾਹਰ ਬੈਠੇ ਗੈਂਗਸਟਰ ਗੁਰਿੰਦਰ ਢਿੱਲੋਂ ਨਾਲ ਵੀ ਇਹਦਾ ਸੰਪਰਕ ਹੋਇਆ ਸੀ। ਡਾਕਟਰ ਦਿਨੇਸ਼ ਗੋਸਵਾਮੀ ਦਾ ਕੁਝ ਸਮੇਂ ਪਹਿਲਾਂ ਜਿਹੜਾ ਰਾਜਪੁਰੇ 'ਚ ਮਰਡਰ ਹੋਇਆ ਸੀ, ਉਹਦੇ 'ਚ ਵੀ ਇਹਦੀ ਇਨਵੋਲਵਮੈਂਟ ਨੂੰ ਅਸੀਂ ਬਰੀਕੀ ਨਾਲ ਉਹਦੀ ਪੜਤਾਲ ਕਰ ਰਹੇ ਹਾਂ। ਦੀਪਕ ਬਨੂੜ ਗੈਂਗ, ਜਿਹੜਾ ਲਾਰੈਂਸ ਬਿਸ਼ਨੋਈ ਗੈਂਗ ਨਾਲ ਸੰਬੰਧਿਤ ਗੈਂਗ ਹੈਗਾ, ਉਹਦਾ ਇਹ ਗੈਂਗਸਟਰ ਸੀਗਾ ਤੇ ਇਹਦੇ ਤੇ ਲਗਾਤਾਰ ਅਸੀਂ ਵਰਕ ਕਰ ਰਹੇ ਸੀ ਤੇ ਇਹਨੂੰ ਅਰੈਸਟ ਕਰਕੇ ਇਹਦੇ ਤੋਂ ਦੋ ਪਿਸਟਲ ਜਿਹੜੇ ਬਰਾਮਦ ਹੋਏ। ਇਸੇ ਨਾਲ ਹੀ ਜਿਹੜੀ ਕਿਸੇ ਅਪਰਾਧਿਕ ਗਤੀਵਿਧੀ ਨੂੰ, ਵੱਡੀ ਵਾਰਦਾਤ ਨੂੰ ਇਹਨੇ ਅੰਜਾਮ ਦੇਣਾ ਸੀ, ਉਹਨੂੰ ਵੀ ਟਾਲਿਆ ਜਾ ਸਕਿਆ। ਤੇ ਪਿਛਲੇ 6 ਮਹੀਨਿਆਂ 'ਚ ਪਟਿਆਲਾ ਪੁਲਿਸ ਨੇ 25 ਤੋਂ ਵੱਧ ਸਾਥੀ ਜਿਹੜੇ ਗੈਂਗਸਟਰਾਂ ਦੇ ਅਰੈਸਟ ਕੀਤੇ, 40 ਪਲੱਸ ਵੈਪਨਾਂ ਦੀ ਸਾਡੀ ਰਿਕਵਰੀ ਹੈ ਤੇ ਅਸੀਂ ਗੈਂਗਸਟਰ ਮੁਕਤ ਪਟਿਆਲੇ ਦੇ ਟੀਚੇ ਨੂੰ ਇਸੇ ਤਰੀਕੇ ਨਾਲ ਸਰਗਰਮੀ ਨਾਲ ਇਹਨੂੰ ਅੰਜਾਮ ਦੇਵਾਂਗੇ।
Aone Punjabi TV ਲਈ ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ।